ਹਰਿਆਣੇ ਦੇ ਭਾਜਪਾ ਦੇ ਪ੍ਰਧਾਨ ਤੇ ਇੱਕ ਉੱਥੋਂ ਦੇ ਨਾਮੀ ਸਿੰਗਰ, ਜਿਹੜਾ ਕਿ ਉਦੋਂ ਚਰਚਾ 'ਚ ਆਇਆ ਸੁਖਬੀਰ ਸਿੰਘ ਬਾਦਲ ਲਈ ਜਦੋਂ ਉਸਨੇ ਗਾਣਾ ਗਾਇਆ, rocky mittal, ਉਹਨਾਂ ਦੋਨਾਂ ਤੇ ਪਰਚਾ ਹੋਇਆ ਤੇ ਨਾਮਜ਼ਦ ਕੀਤਾ ਗਿਆ ਹੈ ਜਬਰ ਜਨਾਹ ਕੇਸ 'ਚ। ਪਰਚਾ ਕਿੱਥੇ ਹੁੰਦਾ? ਕਸੌਲੀ ਦੇ ਇੱਕ ਥਾਣੇ 'ਚ। ਇਹ ਪੂਰਾ ਮਸਲਾ, ਜਿਹੜੀ ਪੀੜਤ ਔਰਤ ਹੈ, ਬੀਬੀ ਹੈ, ਉਹਨੇ ਜਿਹੜੀਆਂ ਇਲਜ਼ਾਮ ਲਾਏ, FIR 'ਚ ਸ਼ਿਕਾਇਤ ਹੈ, ਉਹ ਕਹਿੰਦੀ ਕਿ ਮੇਰੇ ਨਾਲ ਹੋਟਲ ਦੇ ਵਿੱਚ ਜ਼ਬਰਦਸਤੀ ਕੀਤੀ ਗਈ, ਪਹਿਲਾਂ ਸ਼ਰਾਬ ਪਿਆਈ ਗਈ, ਫਿਰ ਮੇਰੇ ਨਾਲ ਜਿਹੜੀ ਛੇੜਛਾੜ ਕੀਤੀ ਗਈ, ਫਿਰ ਇਸ ਤਰ੍ਹਾਂ ਧਮਕਾ ਡਰਾ ਕੇ ਕਿ ਪਹਿਲਾਂ ਨੌਕਰੀ ਦਾ ਲਾਲਚ ਵੀ ਦਿੱਤਾ ਗਿਆ, ਇਹ ਵੀ ਕਿਹਾ ਗਿਆ ਕਿ ਤੈਨੂੰ ਐਕਟਰਸ ਵੀ ਬਣਾ ਦਿਆਂਗੇ, ਬਹੁਤ ਸਾਰੀਆਂ ਗੱਲਾਂ ਲਿਖੀਆਂ ਉਹਨੇ ਸ਼ਿਕਾਇਤ ਵਿੱਚ। ਉਸ ਆਧਾਰ ਤੇ ਜਿਹੜਾ ਪਰਚਾ ਹੋਇਆ, ਇਸ ਪਰਚੇ ਦੇ ਮਾਇਨੇ ਕੀ ਹੈ ਤੇ ਅਸਰ ਕਿੰਨਾ ਕੁ ਹੋਣਾ ਹੈ? ਕਿ ਦਿੱਲੀ ਦੀ ਚੋਣ ਵੀ ਪ੍ਰਭਾਵਿਤ ਹੋਣੀ ਹੈ ਇਹਦੇ ਨਾਲ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ BJP ਦੀ ਗੱਲ ਕੀਤੀ ਜਾਵੇ, ਇੱਕ ਇਹਨਾਂ ਦਾ ਯੂਪੀ ਦੇ ਵਿੱਚ ਉਨਾਓ ਕਰਕੇ ਵਿਧਾਨ ਸਭਾ ਸੀਟ, ਸਾਂਗਰ ਸਾਗਰ ਇਹਨਾਂ ਦਾ MLA, ਉੱਥੇ ਵੀ ਇੱਕ ਕੁੜੀ ਦੇ ਨਾਲ ਜਬਰ ਜਨਾਹ, ਉਹਦਾ ਮਰਡਰ ਹੁੰਦਾ ਤੇ ਪਰਿਵਾਰ ਤੇ ਹਮਲਾ ਹੁੰਦਾ। ਫਿਰ ਜਿਹੜਾ ਇਹਨਾਂ ਦਾ MP ਸੀ ਬ੍ਰਜ ਭੂਸ਼ਣ, ਉਹ ਰੈਸਲਿੰਗ ਜਿਹੜੇ ਸਾਡੀਆਂ ਭਾਰਤੀ ਕੁੜੀਆਂ ਜਿਹੜੀਆਂ ਸਾਡੀਆਂ ਭਲਵਾਨ ਸੀ, ਕੀ ਕੁਝ ਇੱਕ ਦੁੱਕ ਦੇ ਨਾਲ ਹੁੰਦਾ ਰਿਹਾ, ਮੈਡਲ ਜਿਹੜੀਆਂ ਕੁੜੀਆਂ ਉੱਥੇ ਰੋਲ ਦਿੱਤੇ ਗਏ, ਫਿਰ ਉਸੇ ਕੁੜੀ ਨੇ ਜਿੱਤ ਕੇ ਤੇ ਮੂੰਹ ਬੰਦ ਕੀਤਾ ਹੈਗਾ, BJP ਨੇ ਕੁਝ ਨਹੀਂ ਕੀਤਾ ਉਸ MP ਦੇ ਖਿਲਾਫ। ਫਿਰ ਹਰਿਆਣੇ ਦੇ ਵਿੱਚ ਇੱਕ ਮਿਨਿਸਟਰ ਸੀ, ਉਹਨੇ ਇੱਕ ਜੂਨੀਅਰ ਕੋਚ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਦੇ ਖਿਲਾਫ BJP ਨੇ ਕੁਝ ਨਹੀਂ ਕੀਤਾ। ਇਸ ਤੋਂ ਪਹਿਲਾਂ ਹਰਿਆਣਾ ਦੇ ਵਿੱਚ BJP ਦਾ ਇੱਕ ਪ੍ਰਧਾਨ ਰਹਿ ਚੁੱਕਾ, ਉਸ ਦੇ ਮੁੰਡੇ ਨੇ ਇੱਕ IAS officer ਦੀ ਲੜਕੀ ਨੂੰ ਹੱਥ ਪਾਇਆ ਹੈਗਾ, ਉਹਦੇ ਖਿਲਾਫ ਕੁਝ ਨਹੀਂ ਹੋਇਆ। ਹੁਣ ਹਰਿਆਣਾ ਦਾ BJP ਪ੍ਰਧਾਨ ਜਿਹੜਾ ਹਿਮਾਚਲ ਦੇ ਵਿੱਚ ਜਾਂਦਾ ਤੇ ਉਸ ਕੁੜੀ ਦੇ ਦੋਸ਼ਾਂ ਮੁਤਾਬਕ ਵੀ ਮੈਨੂੰ ਲਾਲਚ ਦਿੱਤਾ ਗਿਆ, ਸ਼ਰਾਬ ਪਿਆਈ ਗਈ, ਮੇਰੇ ਨਾਲ ਜਬਰ ਜਨਾਹ ਕੀਤਾ ਗਿਆ, ਤੇ BJP ਚੁੱਪ ਆ। ਹੁਣ BJP ਦਾ ਕੀ ਕਰੈਕਟਰ ਕੀ ਹੋਇਆ ਫਿਰ ਪਾਰਟੀ ਦਾ, ਜਿਹੜੀ BJP ਦਾ ਇਸ ਟਾਈਮ ਪੌਣੇ ਭਾਰਤ ਦੇ ਰਾਜ ਕਰੀ ਆ ਤੇ ਉਹਨਾਂ ਦੇ ਲੀਡਰ ਆਹ ਗੁਲ ਖਿਲਾ ਰਹੇ ਹੈਗੇ ਨੇ। ਇਸ ਮਸਲੇ ਦੇ ਵਿੱਚ ਕਿਉਂ ਨਹੀਂ ਇੱਥੇ ਪਰਚਾ? ਇਸ ਕਰਕੇ ਹਰਿਆਣੇ, ਕਿਉਂਕਿ ਕੇਸ ਹੀ ਕਸੌਲੀ ਦਾ, ਜੂਰੀਡਿਕਸ਼ਨ ਸੀ ਹਿਮਾਚਲ ਪ੍ਰਦੇਸ਼, ਉੱਥੇ ਪਰਚਾ ਦਰਜ ਹੋ ਗਿਆ। ਤੁਸੀਂ ਮੰਨ ਕੇ ਚੱਲੋ ਉੱਥੇ ਅਗਰ BJP ਦੀ ਸਰਕਾਰ ਹੁੰਦੀ ਤੇ ਕਦੀ ਵੀ ਪਰਚਾ ਦਰਜ ਨਹੀਂ ਹੋਣਾ ਸੀ। ਇਸ ਕਰਕੇ ਇਹ BJP ਨੂੰ ਚਾਹੀਦਾ ਕਿ ਤੁਹਾਡੇ ਜਿਹੜੇ ਲੀਡਰ ਨੇ ਉਹਨਾਂ ਦਾ ਕਰੈਕਟਰ ਚੈੱਕ ਕਰੋ, ਤੁਹਾਡੇ ਤੇ ਲੀਡਰਾਂ ਦਾ ਕਰੈਕਟਰ ਹੀ ਢਿੱਲਾ ਹੈਗਾ ਔਰ ਤੁਸੀਂ ਕਿਵੇਂ ਕੁੜੀਆਂ ਦਾ ਇਸਤੇਮਾਲ ਕਰ ਰਹੇ ਹੋ। ਮਤਲਬ ਇਸ ਸਥਿਤੀ ਦੇ ਵਿੱਚ ਤੇ ਹਾਲਾਂਕਿ ਉੱਥੇ ਹਿਮਾਚਲ ਦੇ ਵਿੱਚ ਕਾਂਗਰਸ ਸਰਕਾਰ ਸੀ, ਇਸ ਕਰਕੇ ਮੁਕੱਦਮਾ ਦਰਜ ਹੋ ਗਿਆ। ਜੇ ਕਿਤੇ ਹੋਰ ਸਟੇਟ ਹੁੰਦੀ ਜਿੱਥੇ BJP ਦਾ ਰਾਜ, ਕਦੀ ਵੀ ਨਹੀਂ, ਉਲਟਾ ਕੁੜੀ ਦਾ ਨੁਕਸਾਨ ਹੋ ਜਾਣਾ ਸੀ, ਔਰ ਤੇ ਪ੍ਰੈਸ਼ਰ ਪੈ ਉਲਟਾ ਉਹ ਤੇ ਪਰਚੇ ਦਰਜ ਹੋ ਜਾਣੇ ਸੀ। ਤੇ ਇਸ ਕਰਕੇ ਉਸ ਕੁੜੀ ਨੇ ਦੋਸ਼ ਲਾਏ ਨੇ, ਪਰਚਾ ਦਰਜ ਹੋ ਗਿਆ ਤੇ ਇਹ BJP ਦੇ ਪ੍ਰਧਾਨ ਦੀ ਤੇ ਛੁੱਟੀ ਹੋਣੀ ਚਾਹੀਦੀ ਸੀ, ਕਿਉਂਕਿ ਤੁਹਾਡਾ ਇਖਲਾਕ, ਤੁਹਾਡੇ ਤੇ ਨੈਤਿਕਤਾ, ਇੱਕ ਆਪਣੀ ਇਖਲਾਕ ਹੁੰਦਾ, ਤੁਹਾਡਾ ਕਰੈਕਟਰ ਹੁੰਦਾ, ਤੁਹਾਡੀ ਜ਼ਮੀਰ ਹੁੰਦੀ ਆ। ਇਸ BJP ਪ੍ਰਧਾਨ ਦੀ ਤੇ ਇਖਲਾਕ, ਕਰੈਕਟਰ, ਨੈਤਿਕਤਾ, ਜ਼ਮੀਰ ਤੇ ਮਰ ਗਈ, ਪਰ BJP ਦੇ ਲੀਡਰ ਜਿਹੜੇ ਪ੍ਰਧਾਨ ਹੈ JP Nadda ਸਾਹਿਬ, ਉਹਦਾ ਤੇ ਜ਼ਮੀਰ ਹੈ ਨਾ ਜਿੰਦਾ, ਉਹਨੇ ਇਹਨਾਂ ਦੇ ਖਿਲਾਫ ਹੁਣ ਤੱਕ ਕਿਉਂ ਨਹੀਂ ਕਾਰਵਾਈ ਕੀਤੀ? ਆਪਣੇ ਆਪ 'ਚ ਵੱਡਾ ਸਵਾਲ। ਔਰ ਦੂਜਾ ਜਿਹੜਾ ਉਹ ਸਿੰਗਰ ਆ, ਜਿਹੜਾ ਪੇਡ ਆ, ਜਿਹਨੇ BJP ਦੇ ਬੜੇ ਗੁਣ ਗਾਏ ਨੇ, ਜਿਹਨੇ ਅਕਾਲੀ ਦਲ ਦੇ ਵਾਸਤੇ ਵੀ ਗਾਣਾ ਕੱਢਿਆ ਹੈਗਾ, ਕਿਉਂਕਿ ਉਹਦੀ ਫਿਲਮਾਂ ਵਾਲਿਆਂ ਨਾਲ ਸਾਂਝ ਹੋਏਗੀ। ਹੋ ਸਕਦਾ ਕਿ ਉਹ ਕੁੜੀ ਨੂੰ ਸਬਜ਼ ਬਾਗ ਦਿਖਾ ਕੇ ਵਰਗਲਾ ਕੇ ਉਹਦੇ ਨਾਲ ਮਾੜਾ ਕੰਮ ਕੀਤਾ। ਪਰਚਾ ਦੇ ਦਰਜ, ਇੱਕ ਤੇ ਡਾਇਰੈਕਟ ਪਰਚਾ ਹੋ ਗਿਆ ਔਰ ਇੱਕ ਤੇ ਨਾਮਜ਼ਦ ਕੀਤਾ ਗਿਆ। ਹੁਣ ਲਾਜ਼ਮੀ ਤੌਰ ਤੇ ਜਦ ਤੁਸੀਂ ਗੱਲ ਕਰ ਰਹੇ ਹੋ ਉਹਦੇ ਨਾਲ ਤੇ, ਕਿਉਂਕਿ ਇਸ ਟਾਈਮ ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੀ ਆ, ਉੱਥੇ ਵੀ ਵੱਡਾ ਮੁੱਦਾ ਬਣੂਗਾ। ਤੇ BJP ਨੂੰ ਚਾਹੀਦਾ ਕਿ ਘੱਟੋ ਘੱਟ ਪ੍ਰਧਾਨਗੀ ਤੇ ਛੁੱਟੀ ਕਰਨ। ਹੁਣ ਫਸ ਗਏ ਨੇ ਕਿ ਪ੍ਰਧਾਨਗੀ ਦੀ ਛੁੱਟੀ ਕਰਤੀ ਤੇ ਦਿੱਲੀ ਇਲੈਕਸ਼ਨ ਦੇ ਵਿੱਚ ਵੱਡਾ ਇਸ਼ੂ ਬਣ ਜਾਣਾ।
ਜਿਹੜੇ ਪ੍ਰਧਾਨ ਤੇ ਦੋਸ਼ ਲੱਗੇ ਨੇ ਉਹਨੇ ਤਾਂ ਕਹਿ ਦਿੱਤਾ, ਕਹਿੰਦਾ ਮੀਡੀਆ ਐਵੇਂ ਵਾਧੂ ਨਾ ਇਹਨੂੰ ਤੂਲ ਦੇਵੇ ਮਸਲੇ ਨੂੰ, ਇਹ ਤੇ ਸਿਆਸੀ ਸਟੰਟ ਹੈ, ਪੋਲੀਟੀਕਲ ਸਟੰਟ ਹੈ ਸਾਨੂੰ ਬਦਨਾਮ ਕਰਨ ਦਾ, ਇਹੋ ਜਿਹਾ ਕੁਛ ਨਹੀਂ ਹੈ, ਮੇਰੇ ਨਾਲ ਲੈਣਾ ਦੇਣਾ ਹੀ ਨਹੀਂ ਉਸ ਕੇਸ ਦਾ।
ਨਹੀਂ, ਸਭ ਤੋਂ ਵੱਡੇ ਉਸ ਕੈਮਰੇ ਉੱਥੇ ਹੋਟਲ ਦੇ ਵਿੱਚ ਤੇ CCTV ਵੀ ਹੋਣਗੇ ਨਾ, ਮੋਬਾਈਲ ਲੋਕੇਸ਼ਨ ਆ, CCTV ਆ ਗਈ ਉਹ ਹੋਏਗੀ।
ਜਾਂ ਮੋਬਾਈਲ ਲੋਕੇਸ਼ਨ ਦਾ ਪਤਾ।
ਤੁਸੀਂ ਹੋਟਲ ਦੇ ਵਿੱਚ ਰੁਕਿਓ, ਕਮਰਾ ਕਿਹਦੇ ਨਾਮ ਤੇ ਬੁੱਕ ਹੋਇਆ, ਠੀਕ ਹੈ, ਕਮਰਿਆਂ ਦੇ ਅੰਦਰ ਕੈਮਰੇ ਨਹੀਂ ਆ, ਰਿਸੈਪਸ਼ਨ ਦੇ ਤੇ ਹੋਟਲ ਦੇ ਬਾਹਰ ਤੇ ਕੈਮਰੇ ਲੱਗੇ ਹੈਗੇ ਨਾ ਜੀ। ਤੁਹਾਡੀ ਉੱਥੇ ਐਂਟਰੀ ਤੇ ਹੋਈ ਹੋਊਗੀ, ਤੁਸੀਂ ਇੱਕ ਪਾਰਟੀ ਦੇ ਪ੍ਰੈਜ਼ੀਡੈਂਟ ਹੋ, ਤੁਹਾਡੀ ਤੇ ਰੂਟ ਵੀ ਲੱਗਾ ਹੋਊਗਾ, ਹਰਿਆਣੇ ਦੀ ਬਾਉਂਡਰੀ ਤੱਕ ਤੁਹਾਡੇ ਨਾਲ ਸਿਕਿਉਰਿਟੀ ਵੀ ਗਈ ਹੋਊਗੀ, ਤੁਹਾਡੀ ਗੱਡੀ ਗਈ ਹੋਊਗੀ, ਪਾਰਟੀ ਦੀ ਗੱਡੀ ਹੋਊਗੀ, ਸਰਕਾਰੀ ਗੱਡੀ ਹੋਊਗੀ, ਗਨਮੈਨ ਹੋਣਗੇ, ਗਏ ਹੋਣਗੇ, ਉਹ ਤੇ ਸਾਰਾ ਕੁਝ ਹੈ। ਇੱਦਾਂ ਕਹਿ ਕੇ ਖਹਿੜਾ ਨਹੀਂ ਨਾ ਛਡਵਾਇਆ ਜਾ ਸਕਦਾ ਕਿ ਰਾਜਨੀਤੀ ਤੋਂ ਪ੍ਰੇਰਿਤ ਆ। ਪਹਿਲੀ ਗੱਲ ਕਿ ਇਹ ਦੱਸਣ ਉਹ ਪ੍ਰਧਾਨ BJP ਦੇ, ਤੁਸੀਂ ਕਸੌਲੀ ਇੰਨੀ ਤਰੀਕ ਨੂੰ ਗਏ ਕਿ ਨਹੀਂ ਗਏ? ਜੇ ਗਏ ਸੀ ਤਾਂ ਕਿਉਂ ਗਏ? ਜੇ ਗਏ ਸੀ ਤਾਂ ਤੁਹਾਡੇ ਨਾਲ ਕਿਹੜੇ ਕਿਹੜੇ ਸੀ? ਕੀ ਕੋਈ ਪਾਰਟੀ ਦੀ ਮੀਟਿੰਗ ਸੀ? ਤੇ ਰਾਜਨੀਤੀ ਤੋਂ ਪ੍ਰੇਰਿਤ ਕਿਵੇਂ ਹੋ ਗਿਆ? ਹੁਣ ਉਹ ਜਿਹੜੀ ਲੜਕੀ ਆ ਉਹ ਵੀ ਹਰਿਆਣੇ ਦੀ ਕਿ ਦਿੱਲੀ ਦੀ ਆ, ਉਹ ਕਸੌਲੀ ਕਿਵੇਂ ਪਹੁੰਚ ਗਈ? ਉਹਨੂੰ ਕੋਈ ਨਾ ਤਾਂ ਕੋਈ ਲੈ ਕੇ ਗਿਆ ਹੋਊਗਾ ਜਾਂ ਕੋਈ ਨਾ ਕੋਈ ਤਾਂ ਉੱਥੇ ਬੁਲਾਇਆ ਹੋਊਗਾ। ਹੁਣ ਇਹ ਵੀ ਦੇਖਣਾ ਕਿ ਉਹ ਜਿਹੜਾ ਕਮਰਾ ਵਾ ਉੱਥੇ ਐਂਟਰੀ ਕਿਹਦੀ ਹੋਈ ਆ, ਸਭ ਤੋਂ ਪਹਿਲਾਂ ਕੌਣ ਗਿਆ। ਤਾਂ ਹੁਣ ਇਨਵੈਸਟੀਗੇਸ਼ਨ ਹੋਏਗੀ, ਪੁਲਿਸ ਜਿਹੜੀ ਹਿਮਾਚਲ ਪ੍ਰਦੇਸ਼ ਦੀ ਆ, ਠੀਕ ਹੈ, ਉੱਥੇ ਕਾਂਗਰਸ ਪਾਰਟੀ ਦੀ ਸਰਕਾਰ ਆ, ਪਰ ਇਨਵੈਸਟੀਗੇਸ਼ਨ ਜਦੋਂ ਹੋਏਗੀ ਇਹਦੇ 'ਚ ਲਾਜ਼ਮੀ ਤੌਰ 'ਤੇ ਇੱਕ ਲੇਡੀ ਪੁਲਿਸ ਆਫੀਸਰ ਨੂੰ ਲਾਇਆ ਜਾਊਗਾ, ਗਵਾਹ ਉਹ ਬਿਆਨ ਰਿਕਾਰਡ ਕਰੇਗੀ ਉਸ ਕੁੜੀ ਦੇ, ਉਹ ਤੇ ਸਾਰੀ ਹੁਣ ਜਿਹੜੇ ਤੱਥ ਦੇਣੇ ਪੈਣਗੇ ਨੇ, ਉਹ ਦੱਸੇਗੀ ਕਿ ਇਹ ਟਾਈਮ 'ਤੇ ਸੀ, ਉਹ ਆਪਣੀ ਕਾਲ ਡਿਟੇਲ ਵੀ ਦੇਵੇਗੀ ਕਿ ਮੇਰੀ ਇੰਨੀ ਤਰੀਕ ਨੂੰ ਇਹਦੇ ਦੇ ਨਾਲ ਗੱਲਬਾਤ ਹੋਈ ਆ। ਹੋ ਸਕਦਾ ਕਿ ਉਹਨੇ ਉਹਦੇ ਅੱਜ ਕੱਲ੍ਹ ਫੋਟੋ ਵੀ ਖਿੱਚੀ ਹੋਵੇ, ਚਾਹ ਪੀਂਦਿਆਂ ਦੇ, ਰੋਟੀ ਖਾਂਦਿਆਂ ਦੇ, ਉਹ ਉੱਥੇ ਹੋਟਲ ਦੇ ਵਿੱਚ ਕਿੰਨੇ ਦਿਨ ਰਹੇ ਨੇ, ਇੱਕ ਦਿਨ ਰਹੇ, 2 ਦਿਨ ਰਹੇ, ਉਹ ਤੇ ਉਸ ਮਸਲੇ ਦੇ ਵਿੱਚ ਪ੍ਰਧਾਨ ਸਾਹਿਬ ਭੱਜ ਨਹੀਂ ਸਕਦੇ। ਤੇ ਰਾਜਨੀਤੀ ਤੋਂ ਪ੍ਰੇਰਿਤ ਕਿਵੇਂ ਹੋ ਗਿਆ? ਰਾਜਨੀਤੀ ਤੋਂ ਪ੍ਰੇਰਿਤ ਜਾਂ ਤੇ ਤੁਸੀਂ ਹਰਿਆਣੇ ਦੇ ਵਿੱਚ ਹੁੰਦਾ, ਜਦ ਘਟਨਾ ਹੀ ਵਾਪਰੀ ਕਸੌਲੀ ਆ, ਤੇ ਕਸੌਲੀ ਲੈ ਕੇ ਕੌਣ ਗਿਆ? ਜਾਂ ਇਹ ਕਹੋ ਇਹਨਾਂ ਦੇ ਕਹਿ ਮੰਨ ਲਓ ਵੀ ਤੁਸੀਂ ਰਾਜਨੀਤੀ ਤੋਂ ਪ੍ਰੇਰਿਤ ਆ, ਕਸੌਲੀ ਕੀ ਲੈਣ ਗਏ ਗਏ? ਠੰਡ ਵੇਖਣ ਗਏ ਜਾਂ ਕਸੌਲੀ ਕੀ ਫੇਰਾ ਮਾਰਨ ਚਲੇ ਗਏ, ਗੇੜੀ ਲਾਉਣ ਗਏ? ਕਸੌਲੀ ਤਾਂ ਪਰਪਜ਼ ਹੋਏਗਾ ਨਾ, ਤੁਸੀਂ ਗਏ ਕਿ ਕਿਉਂ ਗਏ, ਜੇ ਗਏ ਤੇ ਕਿਉਂ ਗਏ ਹੈਗੇ ਨੇ। ਇਸ ਕਰਕੇ ਪੋਲੀਟੀਸ਼ੀਅਨ ਤੇ ਹਮੇਸ਼ਾ ਇੱਥੇ ਤੇ ਜੇਲ੍ਹ ਕੱਟ ਕੇ, ਇੱਥੇ ਤੇ ਜ਼ਮਾਨਤਾਂ ਤੇ ਆ ਕੇ ਵੀ ਕਹਿੰਦੇ ਕਿ ਅਸੀਂ ਕੁਝ 2 ਨੰਬਰ ਦਾ ਕੰਮ ਨਹੀਂ ਕੀਤਾ।
ਕਰਪਸ਼ਨ ਦੇ ਕੇਸ ਦੇ ਵਿੱਚ, ਐਕਸਾਈਜ਼ ਪਾਲਿਸੀ ਦੇ ਵਿੱਚ, ਠੱਗੀਆਂ ਦੇ ਵਿੱਚ, ਹੇਰਾਫੇਰੀ ਵਿੱਚ, ਇੱਥੇ ਜ਼ਮਾਨਤ ਤੇ ਲੋਕੀ ਜਸ਼ਨ ਮਨਾਉਂਦੇ ਹੈਗੇ ਨੇ। ਤੇ ਫਿਰ ਪੋਲੀਟੀਸ਼ਨ ਨਾ, ਪੋਲੀਟੀਸ਼ਨ ਐਕਚੁਅਲੀ ਮੋਟੀ ਚਮੜੀ ਵਾਲੇ ਲੋਕ ਨੇ। ਮੱਝਾਂ ਝੋਟਿਆਂ ਨਾਲੋਂ ਵੀ ਇਹਨਾਂ ਦੀ ਮੋਟੀ ਚਮੜੀ ਹੁੰਦੀ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਕਤਲ ਕਰ ਦੇਣ, ਅਗਵਾ ਕਰ ਲੈਣ, ਬਲਾਤਕਾਰ ਕਰ ਦੇਣ, ਹੇਰਾ ਫੇਰੀ, ਇਹ ਕਹਿਣਗੇ ਵੀ ਵੱਧ ਤੋਂ ਵੱਧ ਕੀ ਇਹ ਜੀ ਵਿਰੋਧੀਆਂ ਦਾ ਕੰਮ ਆ। ਪਿਛਲੇ ਤਿੰਨ ਟਰਮਾਂ ਤੋਂ ਸੈਂਟਰ 'ਚ ਤੁਹਾਡੀ ਸਰਕਾਰ, ਹਰਿਆਣੇ 'ਚ ਵੀ ਤਿੰਨ ਟਰਮਾਂ ਤੋਂ ਤੁਹਾਡੀ ਸਰਕਾਰ, ਤੇ ਤੁਹਾਡੇ ਨਾਲ ਰਾਜਨੀਤੀ ਕੌਣ ਕਰ ਲੂਗਾ? ਲੋਕੀ ਸਰਕਾਰ ਤੋਂ ਡਰਦੇ ਨੇ, ਸਰਕਾਰਾਂ ਤੋਂ ਲੋਕ ਡਰਦੇ ਨੇ, ਸਰਕਾਰਾਂ ਖਰੀਦ ਲੈਂਦੀਆਂ ਨੇ, ਡਰਾਉਂਦੀਆਂ ਨੇ, ਧਮਕਾਉਂਦੀਆਂ ਨੇ, ਤੇ ਇਸ ਕਰਕੇ ਰਾਜਨੀਤੀ ਤੋਂ ਪ੍ਰੇਰਿਤ ਕੀ ਹੋ ਸਕਦਾ? ਹੁਣ ਤੁਸੀਂ ਬੁਰੀ ਤਰ੍ਹਾਂ ਫਸ ਗਏ ਹੋ, ਨੈਤਿਕਤਾ ਦਿਖਾਉਣੀ ਚਾਹੀਦੀ ਹੈ ਕਿ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ, ਔਰ ਜੇ ਦੇ ਵੀ ਦੋਗੇ ਅਸਤੀਫਾ, ਜੇ ਨਾ ਵੀ ਦਿੱਤਾ ਤੇ ਦਿੱਲੀ ਇਲੈਕਸ਼ਨ 'ਚ ਮੁੱਦਾ ਦੂਜੇ ਵਿਰੋਧੀਆਂ ਨੂੰ ਮੁੱਦਾ ਮਿਲ ਜੂਗਾ ਬਹੁਤ ਵੱਡਾ। ਕੇਜਰੀਵਾਲ ਸਾਹਿਬ ਨੂੰ ਵੱਡਾ ਵੱਡਾ ਮੁੱਦਾ ਮਿਲ ਗਿਆ, ਕਾਂਗਰਸ ਪਾਰਟੀ ਨੂੰ ਵੱਡਾ ਮੁੱਦਾ ਮਿਲ ਗਿਆ ਕਿ ਤੁਸੀਂ, ਔਰ ਦਿੱਲੀ ਦੇ ਸਭ ਤੋਂ ਵੱਧ ਰੇਪ ਹੁੰਦੇ ਨੇ। ਦਿੱਲੀ ਦੇ ਜਿੰਨਾ ਔਰਤਾਂ ਦਾ ਜਿਊਣਾ ਔਖਾ ਉਹਨਾਂ ਦੇ ਇੰਡੀਆ ਦੇ ਵਿੱਚ ਕਿਸੇ ਕੋਨੇ 'ਚ ਹੈ ਨਹੀਂ ਹੈ। ਦਿੱਲੀ ਦੀਆਂ, ਪੂਰੇ ਇੰਡੀਆ ਦੇ ਵਿੱਚ ਜਿੰਨੀਆਂ ਵੀ ਇਹ ਰੇਪ ਦੀਆਂ ਘਟਨਾਵਾਂ ਆਉਂਦੀਆਂ, ਉਹ ਡੇਲੀ ਰਿਪੋਰਟ ਪੜ੍ਹ ਲਓ। ਯੂਪੀ ਨੰਬਰ 1 ਦਿੱਲੀ, ਉਸ ਤੋਂ ਬਾਅਦ ਯੂਪੀ ਹੋਣਾ। ਤੇ ਇਸ ਕਰਕੇ ਤੇ ਦਿੱਲੀ ਦੀਆਂ ਤੇ ਅਸੈਂਬਲੀ ਚੋਣਾਂ ਦੇ ਵਿੱਚ ਬੀਜੇਪੀ ਬੁਰੀ ਤਰ੍ਹਾਂ ਫਿੱਟ ਹੋਈ ਹੈ, ਹੁਣ ਫਸ ਗਏ ਆ ਇਸ ਮਸਲੇ ਦੇ ਵਿੱਚ। ਦੇਖਦੇ ਕਿ ਬੀਜੇਪੀ ਦੇ ਜਿਹੜੇ ਪ੍ਰਧਾਨ ਨੇ ਜਾਂ ਬੀਜੇਪੀ ਦੇ ਜਿਹੜੇ ਵੱਡੇ ਲੀਡਰ ਨੇ, ਉਹ ਜਵਾਬ ਕੀ ਦਿੰਦੇ ਇਸ ਮਸਲੇ ਦੇ ਵਿੱਚ।